ਮੇਲਾ ਛੋਟਾ ਸੀ।
ਗਈਆਂ ਜਿਹੜੇ ਘਰ ਨੂੰ। ਚੱਲ ਠੀਕ ਹੈ, ਚੰਗਾ। ਠੀਕ, ਚੱਲ ਠੀਕ ਹੈ, ਚੰਗਾ।
ਪੌਣਾਹਾਰੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਭੋਲਾ ਸਿੰਘ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਗੁਰੂ ਮਹਾਰਾਜ ਬਾਬੇ ਭਜਨ ਸਿੰਘ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਪਣਾ ਬਾਬਾ ਜੀ, ਇਸ ਪਿੰਡ ਦਾ ਕੀ ਨਾਮ ਆ ਤੇ ਜਗ੍ਹਾ ਦਾ ਕੀ ਨਾਮ ਜਿੱਥੇ ਕਿ ਇਹ ਮੇਲਾ ਚੱਲ ਰਿਹਾ?
ਇਹ ਪਿੰਡ ਗੋਪੀਪੁਰ ਆ।
ਹਾਂਜੀ।
ਇਹ ਬਾਬਾ ਬਾਲਕ ਨਾਥ ਦਾ ਮੰਦਿਰ ਆ। ਪਹਿਲਾਂ ਸਾਡੇ ਬਜ਼ੁਰਗ ਇਹਨੂੰ ਮਾਤਾ ਰਾਣੀ ਕਹਿੰਦੇ ਹੁੰਦੇ ਸੀ ਤੇ ਉਸ ਤੋਂ ਬਾਅਦ ਸਾਡੇ ਪਹਿਲੇ ਵੱਡੇ ਮਹਾਂਪੁਰਸ਼, ਜਿਨ੍ਹਾਂ ਦੀ ਅੱਜ ਅਸੀਂ ਬਰਸੀ ਮਨਾ ਰਹੇ ਹਾਂ, ਬਾਬਾ ਭੋਲਾ ਸਿੰਘ ਜੀ, ਉਹਨਾਂ ਨੇ ਤਕਰੀਬਨ 60 ਸਾਲ ਸੇਵਾ ਕੀਤੀ। ਮੁੜ ਕੇ 50-55 ਸਾਲ ਸਾਡੇ ਗੁਰੂ ਜੀ ਬਾਬਾ ਹਰਭਜਨ ਸਿੰਘ ਜੀ, ਉਹਨਾਂ ਸੇਵਾ ਕੀਤੀ। ਉਹਨਾਂ ਤੋਂ ਬਾਅਦ ਆ 2 ਸਾਲ ਦੇ ਕਰੀਬ ਇਹਨਾਂ ਨੂੰ ਹੋ ਚੱਲਿਆ ਗੱਦੀ ਤੇ ਬੈਠੇ ਸਾਡੇ ਗੁਰੂ ਜੀ ਦੇ। ਤੇ ਸਾਡੇ ਗੁਰੂ ਜੀ ਦੱਸਦੇ ਹੁੰਦੇ, ਬਾਬਾ ਹਰਭਜਨ ਸਿੰਘ ਜੀ ਕਹਿੰਦੇ ਵੀ ਇਹਨਾਂ ਦੀ ਇਹ ਜਿਹੜੀ ਇੱਟ ਆਈ ਹੋਈ ਆ, ਇਹ ਲਾਹੌਰੋਂ ਆਈ ਹੈ ਮਾਤਾ ਕਾਲੀ ਦੇ ਮੰਦਿਰ ਦੀ, 200 ਸਾਲ ਪੁਰਾਣੀ ਤਕਰੀਬਨ। ਬਾਕੀ ਉਹਨਾਂ ਦੀ ਉਹ ਜਾਣਦੇ ਸੀਗੇ। ਹੁਣ ਜਿੱਦਾਂ ਇਹਨਾਂ ਨੂੰ ਗੱਦੀ ਤੇ ਬਹਾ ਲਿਆ, ਸਾਡੇ ਗੁਰੂ ਜੀ ਦੀ ਗੱਦੀ ਤੇ ਆ ਉਹ, ਤੇ ਹੁਣ ਸਾਰਾ ਕਾਰਜਕਾਰੀ ਇਹੀ ਦੇਖ ਰਹੇ ਆ। ਇਹਨਾਂ ਦੇ ਸੰਗਤਾਂ ਦੇ ਸਹਿਯੋਗ ਨਾਲ, ਇਹਨਾਂ ਦੀ ਕਿਰਪਾ ਨਾਲ, ਬੜਾ ਵਧੀਆ ਮਹਾਰਾਜ ਦੀ ਕਿਰਪਾ ਬਾਬਾ ਪੌਣਾਹਾਰੀ ਜੀ ਦੀ। ਅਸੀਂ 31 ਮਾਰਚ ਨੂੰ ਸਾਡਾ ਤਕਰੀਬਨ ਛੇ ਬੱਸਾਂ, ਸੱਤ ਬੱਸਾਂ ਜਾਂਦੀਆਂ ਹੁੰਦੀਆਂ। ਹੁਣ ਅਸੀਂ ਆਹ ਮੇਲੇ ਤੋਂ ਬਾਅਦ ਫੇਰ ਚਿੰਤਪੁਰਨੀ, ਜਵਾਲਾ ਜੀ, ਡੇਰਾ ਸਾਹਿਬ, ਮਹਾਂਕਲੇਸ਼ਵਰ, ਬਾਬਾ ਬਾਲਕ ਨਾਥ, ਪੀਰ ਨਿਗਾਹ, ਇਹਨਾਂ ਥਾਵਾਂ ਦਾ ਟੂਰ ਹੁੰਦਾ ਸਾਡਾ 3 ਦਿਨ ਦਾ। ਤੇ ਹਰ ਤਕਰੀਬਨ ਜੇਠੇ ਐਤਵਾਰ ਸਾਡਾ ਚਾਹ ਪਕੌੜਿਆਂ ਦਾ ਲੰਗਰ ਹੁੰਦਾ। ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ। ਸੰਗਤਾਂ ਦਾ ਸਹਿਯੋਗ ਆ, ਬਾਹਰੋਂ ਜਿੱਦਾਂ ਜਿੱਦਾਂ ਸੰਗਤ ਆਉਂਦੀ ਆ, ਬੜੇ ਕੰਮ ਹੋ ਰਹੇ ਆ। ਲੋਕ ਆਪਣੀ ਸ਼ਰਧਾ ਨਾਲ ਚੜ੍ਹਾਵਾ ਚੜ੍ਹਾ ਰਹੇ ਆ, ਲੰਗਰ ਪਾਣੀ ਵਧੀਆ ਚੱਲ ਰਿਹਾ ਆ।
NRI ਵੀਰਾਂ ਦਾ ਕਿੰਨਾ ਕੁ ਯੋਗਦਾਨ?
ਬਹੁਤ ਜ਼ਿਆਦਾ ਜੀ। ਜਿੱਦਾਂ ਹੁਣ ਕਈ ਵਾਰਾਂ ਤਾਂ ਬੱਸ ਬੱਸ ਦੋ ਦੋ ਬੱਸਾਂ ਉੱਦਾਂ ਹੀ ਫ੍ਰੀ ਭੇਜ ਦਿੰਦੇ ਆ, ਕਹਿੰਦੇ ਜੀ ਮਾਇਆ ਭੇਜ ਰਹੇ ਲੰਗਰ ਦੀ ਮਾਇਆ। ਹੁਣ ਤੁਸੀਂ ਬਾਹਰ ਦੇਖੋ ਲੰਗਰ ਭੰਡਾਰਾ ਤੇ ਬਰਤਨ ਕਿੰਨੇ ਦਾ, ਸਾਰਾ NRI ਵੀਰਾਂ ਦੇ ਸਹਿਯੋਗ ਨਾਲ। ਇੱਥੇ ਤੇ ਜੇ ਲਾਈਏ ਤਾਂ ਆਪਾਂ ਜਿੱਦਾਂ ਦੇ ਲੋਕਾਂ ਦਾ ਬਸ ਇਹ ਆ ਵੀ ਲੰਗਰ ਪਾਣੀ ਛਕਤ, ਰੋਟੀ ਵੀ ਨਹੀਂ ਚੱਲਦੀ।
ਜਿਹੜਾ ਇਹ ਮੇਲਾ ਆਉਂਦਾ ਵਾ ਹਰ ਸਾਲ, ਕਿਹੜੀ ਤਰੀਕ ਨੂੰ, ਕੋਈ ਡੇਟ ਵੀ ਫਿਕਸ?
ਇਹ ਸਾਉਣ ਦਾ ਜਿਹੜਾ ਜੇਠਾ ਐਤਵਾਰ ਆਉਣਾ ਨਾ ਪਹਿਲਾ, ਚਾਹੇ ਸੰਗਰਾਂਦ ਵਾਲੇ ਦਿਨ ਆ ਜਾਂ 2, 3 ਨੂੰ ਆ ਜਾਂ 4 ਨੂੰ ਆ, ਜਾਂ ਸਾਉਣ ਦੇ ਪਹਿਲੇ ਐਤਵਾਰ।
ਸੰਗਤ ਦੂਰੋਂ ਚੱਲ ਚੱਲ ਕੇ ਆਉਂਦੀ ਆ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਤੇ ਇਹ ਹੁੰਦਾ ਜੀ ਲੰਗਰ ਪਾਣੀ ਦਾ ਪ੍ਰਬੰਧ ਆ। ਜੇ ਬਾਈ ਚਾਂਸ ਕੋਈ ਦੂਰੋਂ ਆਉਂਦਾ, ਰਹਿਣਾ ਵੀ ਹੋਵੇ ਤਾਂ ਵੀ ਬਾਬਾ ਜੀ ਦੇ ਕੋਈ ਦੋ ਚਾਰ ਸਰੀਰ ਘਰ ਰਹਿਣਾ ਵੀ ਕੋਈ ਪ੍ਰਬੰਧ ਹੈਗੇ ਬਾਬਾ ਜੀ ਦੇ, ਕੋਈ ਪ੍ਰੋਬਲਮ ਨਹੀਂ।
ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਹੈ?
ਗ੍ਰਾਮ ਪੰਚਾਇਤ ਵੀ ਬਹੁਤ ਸਹਿਯੋਗ ਦੇ ਰਿਹਾ, ਸਾਰਾ ਨਗਰ ਹੀ ਸਹਿਯੋਗ ਦੇ ਰਿਹਾ। ਕੋਈ ਦੋ ਚਾਰ ਘਰ ਤੇ ਇੱਦਾਂ ਦੇ ਹੁੰਦੇ ਹੀ ਆ, ਉਹ ਤਾਂ ਜਿੱਡੇ ਵੱਡੇ ਮਹਾਂਪੁਰਸ਼ ਮਰਜ਼ੀ ਹੋਣ, ਮਾੜਾ ਮੋਟਾ ਜਿੱਥੇ ਪਿਆਰ ਹੁੰਦਾ ਤਾਂ ਉੱਥੇ ਮਾੜਾ ਮੋਟਾ ਲੱਗਦੀ ਵਾਲੇ ਵੀ ਹੁੰਦੇ ਆ, ਪਰ ਨਗਰ ਦਾ ਬਹੁਤ ਸਹਿਯੋਗ ਆ। ਤੁਸੀਂ ਦੇਖੋ ਬਾਹਰ ਕਿੱਦਾਂ ਨਗਰ ਦੇ ਸਾਰੀ ਸੰਗਤ ਸਵੇਰ ਤੋਂ ਆ ਰਹੀ ਆ, ਰਾਤ ਨੂੰ ਜਗਰਾਤੇ ਤੇ ਵੀ ਪੂਰੀ ਰੌਣਕ ਹੁੰਦੀ।
ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ ਤੁਹਾਨੂੰ?
ਖੁਸ਼ੀ ਖੁਸ਼ੀ ਆ ਤੇ ਸ਼ਾਹ ਮਹਾਰਾਜ ਦੀ ਕਿਰਪਾ ਇੰਨੀ ਆ ਵੀ ਹੁਣ ਮੈਂ, ਸਾਡੇ ਤੀਜੀ ਪੀੜ੍ਹੀ ਇੱਥੋਂ ਆ ਰਹੀ ਆ। ਹੁਣ ਮੇਰੇ ਆਹ ਗੁਰੂ ਜੀ ਬਾਬਾ ਭਜਨ ਸਿੰਘ ਜੀ, ਇਹ ਮੇਰੇ ਗੁਰੂ ਜੀ ਆ।
ਅੱਛਾ ਜੀ।
ਹਾਂਜੀ, ਇਹ ਹੁਣ ਗੁਰੂ ਜੀ ਦੀ ਗੱਦੀ ਤੇ ਬੈਠੇ ਆ, ਤਾਂ ਆਪਾਂ ਤਾਂ ਹੁਣ ਇਹਨਾਂ ਦਾ ਵੀ ਆਸ਼ੀਰਵਾਦ ਲਈਦਾ ਵੀ ਗੁਰੂ ਜੀ ਦੀ ਗੱਦੀ ਤੇ, ਤੇ ਗੁਰੂ ਜੀ ਇਹੋ ਹੀ ਆ ਸਾਡੇ।
ਠੀਕ ਹੈ। ਕੀ ਮੈਸੇਜ ਦੇਣਾ ਚਾਹੁੰਦੇ ਅੱਜ ਕੱਲ੍ਹ ਦੀ ਨੌਜਵਾਨ ਯੂਥ ਨੂੰ, ਪੀੜ੍ਹੀ ਨੂੰ, ਬੱਚਿਆਂ ਨੂੰ?
ਹਾਂਜੀ, ਆਪਾਂ ਤੇ ਸਾਰੀ ਨੌਜਵਾਨ ਯੂਥ ਨੂੰ ਇਹੋ ਕਹਿ ਰਹੇ ਵੀ ਚਲੋ ਗੁਰੂ ਘਰ ਲੜੋ, ਜੇ ਮੰਦਰ ਵਾ ਜਾਂ ਕੋਈ ਗੁਰਦੁਆਰਾ ਵਾ, ਗੁਰੂ ਘਰ ਨਾਲ ਜੁੜਾਂਗੇ ਤਾਂ ਆਪਾਂ ਨਸ਼ੇ ਪੱਤੇ ਤੋਂ ਦੂਰ ਰਵਾਂਗੇ, ਤੇ ਜੇ ਆਪਾਂ ਗੁਰੂ ਘਰ ਨਾਲ ਨਾ ਜੁੜਾਂਗੇ ਤਾਂ ਫਿਰ ਆਪਾਂ ਤੁਹਾਨੂੰ ਪਤਾ ਵੀ ਨਸ਼ੇ ਪੱਤੇ ਨਾਲ ਜੁੜਨਾ। ਜਿੰਨਾ ਨਾ ਹੋਣਾ ਮੇਰੇ ਨਾਲ ਆ ਪਿਛਲੇ ਬੰਨੇ ਮੁੰਡੇ ਦੇਖੋ ਜਿੰਨੇ ਆ ਸੇਵਾ ਕਰਦੇ ਨਾ, ਮਾੜਾ ਕੈਮਰਾ ਉੱਧਰ ਵੀ ਘੁਮਾ ਦਿਓ।
ਸ਼ੂਟ ਕਰੀ,
ਤੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਪੁੰਨਿਆ ਹੁੰਦੀ ਨਾ, ਇਹ ਮੁੰਡੇ ਸਾਰੇ ਉੱਥੇ ਸੇਵਾ ਤੇ। ਆਹ ਟਾਹਲੀ ਸਾਹਿਬ ਬਲੇਰ ਖਾਨਪੁਰ ਅਸੀਂ ਸੇਵਾ ਕਰਕੇ ਆਏ ਹਾਂ। ਵੈਸੇ ਮੇਰੇ ਨਗਰ ਦਾ ਇਸ ਤੋਂ ਵਧੀਆ ਸੰਯੋਗ ਆ ਵੀ ਕੋਈ ਬੰਦਾ ਵੀ ਨਸ਼ੇ ਪੱਤੇ ਵਾਲਾ ਨਹੀਂ, ਸਭ ਗੁਰੂ ਘਰ ਦੇ ਵਿੱਚ ਸੇਵਾ ਵਾਲੇ ਆ। ਆਹ ਹੁਣ ਦਮਦਮਾ ਸਾਹਿਬ ਬਾਬੇ ਵੀਰ ਸਿੰਘ ਦਾ ਜਨਮ ਦਿਹਾੜਾ ਨਾ 15 ਤਰੀਕ ਨੂੰ, ਸਾਰੇ ਮੁੰਡੇ ਉੱਥੇ ਵੀ ਕੰਮ ਕਰਦੇ, ਕੋਈ ਵੀ ਨਸ਼ੇ ਪੱਤੇ ਵਾਲਾ ਨਹੀਂ ਮੁੰਡਾ ਹੈਗਾ।
ਪਿੰਡ ਜਾਣੀ ਕਿ ਨਸ਼ੇ ਤੋਂ ਰਹਿਤ ਹੈ?
ਬਿਲਕੁਲ ਰਹਿਤ।
ਠੀਕ ਹੈ।
ਕਿਉਂ ਇੱਦਾਂ ਵਾ ਵੀ ਜਿੰਨੇ ਬੰਦੇ ਹੈਗੇ ਸਾਰੇ ਬੱਚੇ ਬੜੇ ਸੇਵਾ ਭਾਵਨਾ ਨਾਲ ਕੰਮ ਕਰ ਰਹੇ ਆ। ਬਾਬਾ ਲੀਡਰ ਸਿੰਘ ਉਹਨਾਂ ਨਾਲ ਕਰੀਦਾ, ਮਾਮਦਵਾਲ ਬਾਬਾ ਜੈ ਸਿੰਘ ਆ, ਉਹਨਾਂ ਨਾਲ ਵੀ ਸੇਵਾ ਤੇ ਜਾਈਦਾ। ਸੰਤ ਬਾਬਾ ਹਰਜੀਤ ਸਿੰਘ ਦਮਦਮਾ ਸਾਹਿਬ ਤੁਸੀਂ ਜਾਣਦੇ ਹੋਣੇ ਆ।
ਹਾਂਜੀ, ਹਾਂਜੀ।
ਮੇਨ ਸਾਡੀ ਸੇਵਾ ਉੱਥੇ ਹੀ ਹੁੰਦੀ ਹੈ।
ਠੀਕ ਹੈ, ਠੀਕ ਹੈ, ਸ਼ੁਕਰੀਆ ਜੀ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਬਾਬੇ ਭੋਲਾ ਸਿੰਘ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਬਾਬੇ ਭਜਨ ਸਿੰਘ ਦਾ।
ਬੋਲ ਸਾਚੇ ਦਰਬਾਰ ਕੀ ਜੈ।